ਦੇਖਣ ਵਾਲੇ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ Malout Tractor Mandi ਤੇ ਅੱਜ ਹੈਗੀ ਜੀ ਤੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਚੌਵੀ ਤੇ Malout Tractor Mandi ਜਿਹੜੀ ਕਿ ਹਰ ਸੰਡੇ ਨੂੰ ਲੱਗਦੀ ਹੈ ਜੀ ਬਠਿੰਡਾ ਰੋਡ ਦੇ ਉੱਤੇ। ਤੇ ਇੱਥੇ ਤੁਹਾਨੂੰ ਹਰ ਪ੍ਰਕਾਰ ਦੇ ਟਰੈਕਟਰ ਮਿਲ ਜਾਣਗੇ, ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ ਨੰਬਰ ਤੇ ਬਾਹਰ ਦੇ ਨੰਬਰ ਵੀ ਟਰੈਕਟਰ ਤੁਹਾਨੂੰ ਮਿਲ ਜਾਣਗੇ ਬੜੇ ਸਸਤੇ ਰੇਟਾਂ ਵਿੱਚ। ਆਪਾਂ ਹੁਣ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਛੋਟੀ ਜਿਹੀ ਤੁਹਾਡੇ ਨਾਲ ਬੇਨਤੀ ਕਰਦੇ ਹਾਂ ਆਪਾਂ, ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੋਰ ਮੰਡੀ ਦੀ ਵੀਡੀਓ ਦੇਖਣ ਲਈ। ਹੁਣ ਆਪਾਂ ਸਟਾਰਟ ਕਰਦੇ ਹਾਂ ਸੋਨਾਲੀਕਾ ਡੀ I ਸੱਠ ਤੋਂ। ਦੋ ਹਜ਼ਾਰ ਆਪਣੇ ਅੱਠ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਜੀ। ਟਰੈਕਟਰ ਹੈਗਾ ਪਾਵਰ ਸਟੀਅਰਿੰਗ ਐਂਡ ਟਾਇਰ ਵਗੈਰਾ ਵੇਖ ਸਕਦੇ ਹੋ, ਸੱਤਰ ਤੋਂ ਅੱਸੀ ਪੈਸੇ ਟਾਇਰ ਹੈ, ਡਬਲ ਕਲੱਚ, ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕ ਟਰੈਕਟਰ ਹੈ। ਉਸ ਦੇ ਨਾਲ ਅੱਠ ਸੌ ਪਚਵੰਜਾ ਥ੍ਰੀ ਸਟਾਰ, ਬੈਂਪਰ ਹੈਵੀ ਲੱਗਿਆ ਜੀ ਅੱਗੇ ਤੇ ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਡਿਮਾਂਡ ਹੈ ਪੂਰੀ। ਅਗਲੇ ਟਾਇਰ ਬਿਲਕੁਲ ਨਵੇਂ ਐਂਡ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਅੱਸੀ ਪੈਸੇ ਤੇ ਟਰੈਕਟਰ ਪਾਵਰ ਕੀਤਾ ਹੋਇਆ ਜੀ। ਬਾਕੀ ਕੰਡੀਸ਼ਨ ਦੇਖ ਸਕਦੇ ਹੋ। ਉਹਦੇ ਨਾਲ ਫਾਰਮ ਟਰੱਕ ਸੱਠ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਾਇਰ ਇਸ ਦੇ ਵੀ ਸੱਤਰ ਤੋਂ ਅੱਸੀ ਪੈਸੇ ਚਾਰੇ, ਡਬਲ ਕਲੱਚ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਉਸ ਦੇ ਨਾਲ ਸੱਤ ਸੌ ਚੁਤਾਲੀ ਸਵਰਾਜ, ਪੰਜਾਬ ਨੰਬਰ ਹੈ ਜੀ, ਪੂਰੇ ਦੋ ਹਜ਼ਾਰ ਮਾਡਲ, ਡਿਮਾਂਡ ਹੈ ਜੀ ਦੋ ਲੱਖ ਦਸ ਹਜ਼ਾਰ ਰੁਪਏ। ਟਰੈਕਟਰ ਹੈ ਜੀ ਡਬਲ ਕਲੱਚ ਤੇ ਇਸ ਦੇ ਟਾਇਰ ਵੀ ਘੱਟੋ ਘੱਟ ਸੱਤਰ ਤੋਂ ਪਝੱਤਰ ਪੈਸੇ ਪਏ ਆ ਜੀ। ਤੇ ਉਸ ਦੇ ਨਾਲ ਫਾਰਮ ਟਰੱਕ ਸੱਠ ਦੋ ਆਪਣੇ ਇਹ ਹੈਗਾ ਜੀ ਨੜਿਨਵੇਂ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰ ਵਗੈਰਾ ਇਹਦੇ ਪਏ ਆ, ਅੱਧੇ ਟਾਇਰ ਪਏ ਜੀ ਚਾਰੇ। ਤੇ ਉਹਦੇ ਨਾਲ ਮਹਿੰਦਰਾ ਪੰਜ ਸੌ ਪਚਾਸੀ ਡਬਲ ਕਲੱਚ, ਇਹ ਹੈਗਾ ਜੀ ਨੜਿਨਵੇਂ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਤੇ ਟਾਇਰ ਵਗੈਰਾ ਇਹਦੇ ਹੈਗੇ ਨੇ ਨੱਬੇ ਪੈਸੇ, ਅਗਲੇ ਸੱਤਰ ਕੁ ਪੈਸੇ। ਵੈਸੇ ਰੰਗ ਪੇਂਟ ਦਾ ਓਰੀਜਨਲ ਸਾਰਾ। ਉਸ ਦੇ ਨਾਲ ਅੱਠ ਸੌ ਪਚਵੰਜਾ four star, double lift pump and ਅਗਲੇ ਟਾਇਰ ਬਿਲਕੁਲ ਨਵੇਂ ਆ ਇਹਦੇ ਐਂਡ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਅੱਸੀ ਪੈਸੇ। ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ ਤੇ ਪਾਵਰ ਸਟੀਅਰਿੰਗ, ਤੇਲ ਬ੍ਰੇਕ। ਤੇ ਉਹਦੇ ਨਾਲ ਫਾਰਮ ਟਰੱਕ ਸੱਠ ਖੜਾ ਜੀ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਟਰੈਕਟਰ ਦੇ ਟਾਇਰ ਪਏ ਆ ਜੀ ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ।
ਤੇ ਉਸ ਦੇ ਨਾਲ ਸਵਰਾਜ ਅੱਠ ਸੌ ਪਚਵੰਜਾ four star double lift pump ਵਾਲਾ, ਤੇ ਇਹ ਆਪਣੇ ਮਾਡਲ ਹੈ ਜੀ ਦੋ ਹਜ਼ਾਰ ਤੇਰਾਂ, ਡਿਮਾਂਡ ਹੈ ਚਾਰ ਲੱਖ ਪੈਂਹਠ ਹਜ਼ਾਰ ਰੁਪਏ। ਚਾਰੇ ਟਾਇਰ ਬਿਲਕੁਲ ਫਰੈਸ਼ ਨਵੇਂ ਜੀ, ਚੌਦਾਂ ਦੇ ਬੈਕ ਸਾਈਡ ਦੇ ਐਂਡ ਅਗਲੇ ਸੱਤ ਪੰਜਾਹ ਸੋਲਾਂ ਦੇ ਉਹ ਗੁੱਡੀਅਰ ਦੇ। ਤੇ ਪਾਵਰ ਸਟੀਅਰਿੰਗ, ਡਬਲ ਕਲੱਚ ਤੇ ਤੇਲ ਬ੍ਰੇਕ ਟਰੈਕਟਰ ਹੈ ਜੀ ਫੋਰ ਸਟਾਰ ਦੇ ਵਿੱਚ। ਉਹਦੇ ਨਾਲ ਜੌਨ ਡੀਅਰ ਪੰਜਾਹ ਪੰਜਾਹ ਡੀ, ਆਪਣੇ ਇਹ ਮਾਡਲ ਹੈ ਜੀ ਅਠਾਰਾਂ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਬਿਲਕੁਲ ਨਵੇਂ ਇਹਦੇ ਸੱਤ ਪੰਜਾਹ ਸੋਲਾਂ ਦੇ ਐਂਡ ਬੈਕ ਸਾਈਡ ਦੇ ਟਾਇਰ ਤੋਂ ਘੱਟਾ ਘੱਟ ਪਏ ਜੀ ਇਹਦੇ ਆਪਣੇ ਅੱਸੀ ਤੋਂ ਪਚਾਸੀ ਪੈਸੇ, ਗੁੱਡੀਅਰ ਕੰਪਨੀ ਦੇ। ਉਹਦੇ ਨਾਲ ਅੱਠ ਸੌ ਪਚਵੰਜਾ ਖੜ੍ਹਾ ਜੀ ਫੋਰ ਸਟਾਰ ਦੇ ਵਿੱਚ, ਦੋ ਹਜ਼ਾਰ ਉੱਨੀ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਨੱਬੇ ਪੈਸੇ, ਬੈਕ ਸਾਈਡ ਦੇ ਟਾਇਰ ਉਹ ਵੀ ਘੱਟੋ ਘੱਟ ਪੈਂਹਠ ਤੋਂ ਸੱਤਰ ਪੈਸੇ ਪਏ ਆ ਜੀ। ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕ ਟਰੈਕਟਰ ਹੈ, ਡਬਲ ਕਲੱਚ। ਤੇ ਬਾਕੀ ਉਸ ਦੇ ਨਾਲ ਅੱਗੇ ਖੜ੍ਹਾ ਜੀ ਮਹਿੰਦਰਾ ਛੇ ਸੌ ਪੰਜ ਡੀ I, ਇਹ ਹੈਗਾ ਜੀ ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਟਰੈਕਟਰ ਦੀ। ਪਾਵਰ ਸਟੀਅਰਿੰਗ, ਸਾਈਡ ਗੇਅਰ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਪਏ ਆ ਜੀ ਅੱਸੀ ਤੋਂ ਪਚਾਸੀ ਪੈਸੇ ਚਾਰੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਸ ਦੇ ਨਾਲ ਖੜ੍ਹਾ ਜੀ ਪੰਜਾਹ ਅਠੱਤੀ ਜੌਨ ਡੀਅਰ ਪੰਜਾਹ ਅਠੱਤੀ ਡੀ, ਗਿਆਰਾਂ ਮਾਡਲ, ਪੂਰੇ ਢਾਈ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਪਏ ਜੀ ਸੱਤਰ ਤੋਂ ਅੱਸੀ ਪੈਸੇ ਤੇ ਬੈਕ ਸਾਈਡ ਦੇ ਟਾਇਰ ਉਹ ਪਏ ਜੀ ਸੱਠ ਤੋਂ ਪੈਂਹਠ ਪੈਸੇ, ਅਪੋਲੋ ਕ੍ਰਿਸ਼ਕ ਕੰਪਨੀ ਦੇ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਉਹਦੇ ਨਾਲ ਖੜ੍ਹਾ ਜੀ ਆਪਣੇ ਛੇ ਸੌ ਪੰਜ, ਉਹਦੇ ਨਾਲ ਛੇ ਸੌ ਪੰਜ ਡੀ I ਖੜ੍ਹਾ ਜੀ ਅਰਜੁਨ ਨੋਵੋ ਪਾਵਰ ਸਟੀਅਰਿੰਗ ਵਾਲਾ। ਤੇ ਇਹ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਕੰਡੀਸ਼ਨ। ਇਹ ਹੈਗਾ ਜੀ ਆਪਣੇ ਸਤਾਰਾਂ ਮਾਡਲ, ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਬਿਲਕੁਲ ਨਵੇਂ ਇਸਦੇ, power steering and back side ਦੇ ਟਾਇਰ ਉਹ ਵੀ ਸੱਤਰ ਤੋਂ ਅੱਸੀ ਪੈਸੇ ਪਏ ਆ ਜੀ ਆਪਣੇ, ਉਹ ਹੈ ਜੀ ਗੁੱਡੀਅਰ ਕੰਪਨੀ ਦੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਤੇ ਉਸ ਦੇ ਨਾਲ ਖੜ੍ਹਾ ਜੀ ਜੌਨ ਡੀਅਰ ਪੰਜਾਹ ਪੰਤਾਲੀ ਡੀ, ਇਹ ਹੈਗਾ ਜੀ ਆਪਣੇ ਤੇਰਾਂ ਮਾਡਲ, ਇਹਦੀ ਡਿਮਾਂਡ ਹੈ ਜੀ ਪੂਰੇ ਢਾਈ ਲੱਖ ਰੁਪਏ। ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੈਗੇ ਜੀ ਇਹਦੇ ਅੱਸੀ ਤੋਂ ਪਚਾਸੀ ਪੈਸੇ ਚਾਰੇ।
ਹਾਂ, ਨਵੇਂ ਟਾਇਰ ਥੋੜੀ ਚਲਾਉਣਾ ਤੇਰੇ ਦੇ ਤੇਰਾ ਹੈ।
ਤੇ ਉਸ ਦੇ ਨਾਲ ਖੜ੍ਹਾ ਜੀ ਆਈਸ਼ਰ ਦਾ ਚਾਰ ਸੌ ਪਚਾਸੀ, ਪੰਜਾਬ ਨੰਬਰ, ਆਪਣੇ ਫਾਜ਼ਿਲਕਾ ਦਾ ਲੋਕਲ ਨੰਬਰ ਹੈ, ਬਾਰਾਂ ਮਾਡਲ ਹੈ ਜੀ ਇਹ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਪਏ ਜੀ ਸੱਠ ਤੋਂ ਸੱਤਰ ਪੈਸੇ ਚਾਰੇ। ਬਾਕੀ ਕੰਡੀਸ਼ਨ ਪੂਰੀ ਓਕੇ ਹੈ, ਡਬਲ ਕਲੱਚ ਟਰੈਕਟਰ ਹੈ ਜੀ।
ਤੇ ਉਸ ਦੇ ਨਾਲ ਵਰਲਡ ਟਰੈਕ ਖੜ੍ਹਾ ਜੀ ਸੱਠ, ਇਹ ਹੈਗਾ ਜੀ ਸੋਲਾਂ ਮਾਡਲ, ਇਹਦੀ ਡਿਮਾਂਡ ਹੈ ਜੀ ਤਿੰਨ ਲੱਖ ਚਾਲੀ ਹਜ਼ਾਰ ਰੁਪਏ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਪਏ ਜੀ ਸੱਤਰ ਤੋਂ ਅੱਸੀ ਪੈਸੇ ਐਂਡ ਬੈਕ ਸਾਈਡ ਦੇ ਟਾਇਰ ਉਹ ਪਚਵੰਜਾ ਤੋਂ ਸੱਠ ਪੈਸੇ। ਪਾਵਰ ਸਟੀਅਰਿੰਗ ਟਰੈਕਟਰ ਹੈ ਜੀ, side gear, R X model. ਬਾਕੀ ਆਪਾਂ ਜਿਹੜੇ ਟਰੈਕਟਰ ਤੁਹਾਨੂੰ ਇੱਧਰ ਤੱਕ ਦਿਖਾਏ ਆ ਸੋਨਾਲੀਕਾ ਤੱਕ, ਇਹ ਸਾਰੇ ਟਰੈਕਟਰਾਂ ਦੀ ਇਨਫੋਰਮੇਸ਼ਨ ਲੈਣ ਲਈ ਤੁਹਾਨੂੰ ਸਕਰੀਨ 'ਤੇ ਨੰਬਰ ਆਪਾਂ ਲਾਤਾ ਉਨਾਸੀ ਅੱਠ ਸੌ ਇਕਾਹਠ ਤੇ ਪਚਵੰਜਾ ਸੱਤ ਸੌ, ਬਲਵਿੰਦਰ ਸਿੰਘ ਨਾਮ ਹੈ ਜੀ ਇਹਨਾਂ ਦਾ। ਜਿੰਨੇ ਆਪਾਂ ਟਰੈਕਟਰ ਤੁਹਾਨੂੰ ਦਿਖਾਏ ਆ ਹਾਲੇ ਤੱਕ ਆਪਣੇ ਵਰਲਡ ਟਰੈਕ ਤੱਕ, ਤੇ ਡੀ I ਸੱਠ ਤੋਂ ਆਪਾਂ ਸਟਾਰਟ ਕੀਤਾ ਸੀ। ਜਿਹੜੇ ਪੰਦਰਾਂ ਤੋਂ ਵੀਹ ਟਰੈਕਟਰ ਹੈਗੇ ਆ, ਇਹਨਾਂ ਦੀ ਇਨਫੋਰਮੇਸ਼ਨ ਲੈਣ ਲਈ ਇਹਨਾਂ ਦੇ ਜਿਹੜਾ ਤੁਹਾਨੂੰ ਨੰਬਰ ਆਪਾਂ ਦਿੱਤਾ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇਹਨਾਂ ਦੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੋਵੇ ਟਰੈਕਟਰਾਂ ਦੀ ਤੇ ਫੋਨ ਕਰਕੇ ਲੈ ਸਕਦੇ ਹੋ। ਤੇ ਉਸ ਦੇ ਨਾਲ ਆਪਾਂ ਤੁਹਾਨੂੰ ਸਵਰਾਜ ਸੱਤ ਸੌ ਤੇਤੀ, ਇਹਦੇ ਮਾਡਲ ਲਿਖਿਆ ਨਹੀਂ ਜੀ। ਉਸ ਤੋਂ ਬਾਅਦ ਪੰਜਾਬ ਨੰਬਰ ਆਈਸ਼ਰ ਇੱਕੀ ਮਾਡਲ, ਡਿਮਾਂਡ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਤੇ ਨਾਲ ਦੇ ਟਾਇਰ ਪਏ ਆ ਜੀ ਘੱਟੋ ਘੱਟ ਵੀ ਸੱਤਰ ਤੋਂ ਪਝੱਤਰ ਪੈਸੇ। ਬਈ ਕੰਡੀਸ਼ਨ ਚੈੱਕ ਕਰੋ। ਤੇ ਉਸ ਦੇ ਨਾਲ ਆਰ ਐਕਸ ਡੀ I ਸੱਠ ਮਾਡਲ ਖੜ੍ਹਾ ਜੀ, ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ, ਤਿੰਨ ਲੱਖ ਸੱਠ ਹਜ਼ਾਰ ਰੁਪਏ।
ਵੀਡੀਓ ਬਣਾ ਕੇ ਪਾ।
ਇਹ ਟਰੈਕਟਰ ਹੈ ਡਬਲ ਕਲੱਚ, ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕ, ਸਾਈਡ ਗੇਅਰ। ਉਸ ਦੇ ਨਾਲ ਬਾਈ ਮਾਡਲ ਖੜ੍ਹਾ ਜੀ ਤਿੰਨ ਸੌ ਅਠਾਹਠ, ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਨਾਲ ਦੇ ਟਾਇਰ ਪਏ ਜੀ ਅੱਸੀ ਤੋਂ ਨੱਬੇ ਪੈਸੇ। ਬਾਕੀ ਕੰਡੀਸ਼ਨ ਚੈੱਕ ਕਰੋ। ਉਹਦੇ ਨਾਲ ਸੱਤ ਸੌ ਚੌਂਤੀ ਸਵਰਾਜ, ਆਪਣੇ ਸੋਰੀ ਸੋਨਾਲੀਕਾ ਸੱਤ ਸੌ ਚੌਂਤੀ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ ਤੇ ਇਹਦੇ ਵੀ ਨਾਲ ਦੇ ਟਾਇਰ ਪਏ ਜੀ ਅੱਸੀ ਤੋਂ ਨੱਬੇ ਪੈਸੇ। ਟਰੈਕਟਰ ਬਿਲਕੁਲ ਨਵਾਂ ਜੀ, ਪਾਵਰ ਸਟੀਅਰਿੰਗ ਤੇ ਪਾਵਰ ਪਲੱਸ ਮਾਡਲ ਹੈ ਇਹ। ਉਸ ਦੇ ਨਾਲ ਸੋਨਾਲੀਕਾ ਸੱਤ ਸੌ ਤੀਹ ਤਿੰਨ ਸਿਲੰਡਰ ਦੇ ਵਿੱਚ, ਤਿੰਨ ਮਾਡਲ, ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਇੱਕ ਲੱਖ ਸੱਤਰ ਹਜ਼ਾਰ ਰੁਪਏ। ਬਾਕੀ ਕੰਡੀਸ਼ਨ ਚੈੱਕ ਕਰੋ। ਉਹਦੇ ਨਾਲ ਮੈਸੀ ਦੋ ਸੌ ਇਕਤਾਲੀ, ਉਹ ਆਪਣੇ ਇਹ ਹੈਗਾ ਜੀ ਦੋ ਹਜ਼ਾਰ, ਪੂਰਾ ਦੋ ਹਜ਼ਾਰ ਮਾਡਲ, ਡਿਮਾਂਡ ਦੋ ਲੱਖ ਦਸ ਹਜ਼ਾਰ ਰੁਪਏ। ਅਗਲੇ ਟਾਇਰ ਬਿਲਕੁਲ ਨਵੇਂ ਐਂਡ ਬੈਕ ਸਾਈਡ ਦੇ ਟਾਇਰ ਅੱਧੇ। ਲੋ ਜੀ, ਉਸ ਤੋਂ ਅੱਗੇ ਖੜ੍ਹਾ ਜੀ ਆਈਸ਼ਰ ਦੋ ਸੌ ਇਕਤਾਲੀ, ਪੰਜਾਬ ਨੰਬਰ, ਇਹ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ, ਡਿਮਾਂਡ ਰੱਖੀ ਗਈ ਜੀ ਦੋ ਲੱਖ ਪਚਾਸੀ ਹਜ਼ਾਰ ਰੁਪਏ ਤੇ ਨਾਲ ਦੇ ਟਾਇਰ ਪਏ ਜੀ ਘੱਟੋ ਘੱਟ ਸੱਤਰ ਪੈਸੇ। ਬਾਕੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਸੈਲਫ ਸਟਾਰਟ ਹੈ ਜੀ, ਪੂਰੀ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ ਤੇ ਪੰਜਾਬ ਨੰਬਰ ਹੈ, ਪੀ ਬੀ ਤੀਹ ਮੁਕਤਸਰ ਦਾ। ਉਹਦੇ ਨਾਲ ਮੈਸੀ ਨੌ ਹਜ਼ਾਰ ਖੜ੍ਹਾ ਜੀ ਆਪਣੇ, ਦੋ ਹਜ਼ਾਰ ਤੇਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ, ਅਗਲੇ ਜੇਕੇ ਕੰਪ ਚਾਰੇ ਜੇਕੇ ਕੰਪਨੀ ਦੇ ਟਾਇਰ ਨੇ, ਬੈਕ ਸਾਈਡ ਦੇ ਚੌਦਾਂ ਦੇ ਤੇ ਅਗਲੇ ਛੇ ਛੇ ਸੋਲਾਂ ਦੇ। ਬਾਕੀ ਟਰੈਕਟਰ ਹੈ ਜੀ ਪਾਵਰ ਸਟੀਅਰਿੰਗ, ਇਹ ਸਾਈਡ ਗੇਅਰ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੇ। ਬਾਕੀ ਭਗਵੰਤ, ਤੇਰਾ ਨੰਬਰ ਦੇ ਦੇ ਇੱਥੇ।
ਨਾ ਯਾਰ,
ਇੰਨਾ 'ਚ ਇੰਨਾ 'ਚ ਇੰਨਾ 'ਚ ਹਾਂ।
ਦੇ ਦੇ, ਬਾਈ ਦੇ ਦੇ ਦੇ।
ਤੇ ਉਹਦੇ ਨਾਲ ਦੋ ਸੌ ਪੈਂਹਠ ਡੀ ਹੈ ਜੀ। ਕਿਹੜਾ ਮਾਡਲ ਹੈ?
ਇਹ ਮਾਡਲ ਹੈਗਾ ਦੋ ਹਜ਼ਾਰ ਤੇਰਾਂ।
ਤੇਰਾਂ ਮਾਡਲ। ਡਿਮਾਂਡ?
ਡਿਮਾਂਡ ਇਹਦੀ ਹੈਗੀ ਆ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ।
ਦੋ ਪੰਦਰਾਂ ਡਿਮਾਂਡ ਹੈ, ਤੇਰਾਂ ਮਾਡਲ ਹੈ ਤੇ ਟਾਇਰ ਚਾਰੇ ਨਵੇਂ ਆ ਨਾ? ਚਾਰੇ ਨਵੇਂ ਹੀ ਆ ਯਾਰ। ਅੱਧਾ ਘੰਟਾ ਹੋਰ ਆ, ਮੈਂ ਚੱਲਦਾ ਘਰੇ।
ਅੱਧੇ ਘੰਟੇ ਨੂੰ।
ਉਹਦੇ ਨਾਲ ਚਾਰ ਸੌ ਪਝੱਤਰ ਡਬਲ ਕਲੱਚ, ਨੌ ਮਾਡਲ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਹੈਗੇ ਜੀ ਅੱਸੀ ਤੋਂ ਨੱਬੇ ਪੈਸੇ। ਉਸ ਤੋਂ ਬਾਅਦ ਚਾਰ ਸੌ ਪਝੱਤਰ ਦੋ ਹਜ਼ਾਰ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਰੀਪੇਂਟ ਹੋਇਆ ਦੁਬਾਰਾ ਤੋਂ, ਪੈਂਤੀ ਕੁ ਪੈਸੇ ਟਾਇਰ ਨੇ ਚਾਰੇ। ਹੋਰ ਅੰਕਲ ਜੀ? ਉਹਦੇ ਨਾਲ ਪੰਦਰਾਂ ਮਾਡਲ ਖੜਾ ਜੀ, R X mileage master, Punjab number, ਪੰਦਰਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਤੇ ਟਾਇਰ ਪਏ ਜੀ ਸੱਤਰ ਤੋਂ ਅੱਸੀ ਪੈਸੇ, ਸਾਈਡ ਗੇਅਰ, ਡਬਲ ਕਲੱਚ ਤੇ ਤੇਲ ਬ੍ਰੇਕ। ਤੇ ਇਹਨਾਂ ਵਿੱਚੋਂ ਕੋਈ ਟਰੈਕਟਰ ਲੈਣਾ ਕਿਸੇ ਨੇ ਤੇ ਨੰਬਰ ਆਪਾਂ ਤੁਹਾਨੂੰ ਲਾਤਾ ਸਕਰੀਨ ਤੇ, ਗੱਲਬਾਤ ਕਰਕੇ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ।